ਜੂਨ ਦੇ ਮਹੀਨੇ ਦਾ ਇੰਤਜ਼ਾਰ ਹੁਣ ਹਰ ਕੋਈ ਕਰ ਰਿਹਾ, ਖਾਸ ਤੌਰ ਤੇ ਪੰਜਾਬੀ ਫਿਲਮਾਂ ਨੂੰ ਪਸੰਦ ਕਰਨ ਵਾਲੇ। ਤੁਹਾਨੂੰ ਦੱਸ ਦਈਏ ਕਿ ਜੂਨ ਦਾ ਮਹੀਨਾ ਵੱਡੇ ਸਟਾਰਸ ਦੇ ਨਾਮ ਹੋਣ ਵਾਲਾ ਹੈ, ਕਿਉਂਕਿ ਜੂਨ ਦੇ ਮਹੀਨੇ ਵਿੱਚ ਦੋ ਐਸੀਆਂ ਵੱਡੀਆਂ ਫਿਲਮਾਂ ਨੇ ਜਿਸ ਦਾ ਇੰਤਜ਼ਾਰ ਬੇਸਬਰੀ ਨਾਲ ਕੀਤਾ ਜਾ ਰਿਹਾ ਹੈ। ਜੀ ਹਾਂ, ਇੱਕ ਪਾਸੇ ਹੈ ਐਮੀ ਵਿਰਕ ਤੇ ਸੋਨਮ ਬਾਜਵਾ ਦੀ ਜੋੜੀ, ਜੋ ਕਿ ਦਿਖੇਗੀ ਫਿਲਮ ਕੁੜੀ ਹਰਿਆਣੇ ਵੱਲ ਦੀ ਦੇ ਵਿੱਚ। ਤੇ ਇੱਕ ਗੱਲ ਕਹਿਣੀ ਬਣਦੀ ਹੈ ਕਿ ਜਦ ਜਦ ਸੋਨਮ ਬਾਜਵਾ ਨੇ ਕੁਝ ਅਲੱਗ ਜਿਹਾ ਐਕਸੈਂਟ ਅਪਣਾਇਆ ਹੈ ਨਾ, ਉਸ ਨੂੰ ਵੇਖਣ ਦੇ ਲਈ ਨਾ ਹਮੇਸ਼ਾ ਦਰਸ਼ਕ ਬਹੁਤ ਉਤਸ਼ਾਹਤ ਰਹਿੰਦੇ ਨੇ। ਤੁਹਾਨੂੰ ਯਾਦ ਹੋਏਗਾ ਜਦ ਉਹਨਾਂ ਨੇ ਬੱਬੂ ਬੈਂਸ ਨਿਭਾਇਆ ਸੀ, ਉਸ ਤੋਂ ਬਾਅਦ ਹਰ ਕੋਈ ਕਹਿੰਦਾ ਸੀ ਯਾਰ ਮਜ਼ਾ ਆ ਗਿਆ, ਤੇ ਉਸ ਤਰ੍ਹਾਂ ਦੇ ਨਾਲ ਹੀ ਇਸ ਵਾਰ ਹਰਿਆਣਵੀ ਕਿਰਦਾਰ ਨਿਭਾਉਂਦੀ ਦਿਖੇਗੀ ਸੋਨਮ ਬਾਜਵਾ। ਤੇ ਸੋਨਮ ਬਾਜਵਾ ਦੇ ਨਾਲ ਨੇ ਐਮੀ ਵਿਰਕ। ਸੋਨਮ ਤੇ ਐਮੀ ਦੀਆਂ ਇਕੱਠੇ ਨੇ ਕਈ ਹਿੱਟ ਫਿਲਮਾਂ ਰਹਿ ਚੁੱਕੀਆਂ ਨੇ ਤੇ ਹੁਣ ਇਸ ਫਿਲਮ ਦਾ ਇੰਤਜ਼ਾਰ ਵੀ ਸਭ ਨੂੰ ਰਹਿਣ ਵਾਲਾ ਹੈ, ਕਿਉਂਕਿ ਚੌਦਾਂ ਜੂਨ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਹੋਏਗੀ, ਯਾਨੀ ਕਿ ਜੂਨ ਦੀ ਗਰਮੀ ਦੇ ਵਿੱਚ ਨਾ ਇਹ ਫਿਲਮ ਜਿਹੜੀ ਹੈਗੀ ਉਹ ਜ਼ਰੂਰ ਠੰਡ ਪਾਏਗੀ। ਉਸ ਤੋਂ ਬਾਅਦ ਪੂਰੇ ਚੌਦਾਂ ਦਿਨ ਤੱਕ ਇੰਤਜ਼ਾਰ ਹੋਏਗਾ ਤੇ ਫੇਰ ਆਏਗੀ ਜੱਟ ਐਂਡ ਜੂਲੀਅਟ ਤਿੰਨ। ਜੀ ਹਾਂ, ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਸਟਾਰਰ ਉਹ ਫਿਲਮ ਜਿਸ ਦਾ ਇੰਤਜ਼ਾਰ ਮੈਂ ਕਹਿ ਸਕਦਾ ਇੰਨੀ ਬੇਸਬਰੀ ਨਾਲ ਹੋ ਰਿਹਾ ਹੈ, ਕਿਉਂਕਿ ਕਹਿੰਦੇ ਨਾ ਜਿਸ ਤਰ੍ਹਾਂ ਦੇ ਕਿਰਦਾਰ ਉਸ ਫਿਲਮ ਦੇ ਵਿੱਚ ਹੈਗੇ ਨੇ, ਉਸ ਨੂੰ ਵੇਖ ਕੇ ਨਾ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਯਾਰ ਐਂਟਰਟੇਨਮੈਂਟ ਦਾ ਨਾ ਮਜ਼ਾ ਇਹਨਾਂ ਤੋਂ ਉੱਤੇ ਨਹੀਂ ਹੋ ਸਕਦਾ। ਬਿਲਕੁਲ, ਕਿਉਂਕਿ ਨਾ ਮੈਨੂੰ ਹਜੇ ਵੀ ਪਤਾ ਆ ਕਿ ਜਦ ਜੱਟ ਐਂਡ ਜੂਲੀਅਟ ਇੱਕ ਐਂਡ ਦੋ ਦੀ ਸਕਰੀਨਿੰਗਸ ਹੁੰਦੀਆਂ ਸੀ ਨਾ, ਲਾਈਕ ਹਫਤੇ ਦਰ ਹਫਤੇ ਨਾਲ ਲੋਕ ਥੀਏਟਰਸ ਦੇ ਵਿੱਚ ਨੱਚਦੇ ਦਿਖਦੇ ਸੀ। ਇਸ ਟਾਈਪ ਦਾ ਕ੍ਰੇਜ਼ ਹੁੰਦਾ ਸੀ ਉਸ ਵੇਲੇ ਪੰਜਾਬੀ ਸਿਨੇਮਾ ਦਾ। ਇਹ ਇਹ ਉਹ ਫਿਲਮ ਹੈ ਜਿਸ ਨੇ ਇੱਕ ਬਹੁਤ ਹੀ ਡਿਫਰੈਂਟ ਤਰ੍ਹਾਂ ਦਾ ਨਾ ਰੋਮਾਂਟਿਕ ਕਾਮੇਡੀ ਦਾ ਬੈਂਚਮਾਰਕ ਸਾਬਿਤ ਕੀਤਾ ਸੀ, ਤੇ ਹੁਣ ਇਹ ਫਿਲਮ ਜੋ ਹੈ ਉਹ ਦੁਬਾਰਾ ਆਉਣ ਵਾਲੀ ਹੈ, ਯਾਨੀ ਕਿ ਤੀਜਾ ਭਾਗ ਆਉਣ ਵਾਲਾ ਹੈ। ਵੈਸੇ ਵੀ ਦਿਲਜੀਤ ਦੋਸਾਂਝ ਅੱਜਕੱਲ੍ਹ ਕਮਾਲ ਕਰਦੇ ਨੇ ਹਰ ਪਾਸੇ, ਤੇ ਹੁਣ ਇਸ ਫਿਲਮ ਦੇ ਨਾਲ ਵੀ ਕਮਾਲ ਜ਼ਰੂਰ ਕਰਨਗੇ, ਜਿਸ ਦਾ ਇੰਤਜ਼ਾਰ ਹੋਏਗਾ ਅਠਾਈ ਜੂਨ ਤੱਕ। ਤੇ ਉਮੀਦ ਕਰਦੇ ਹਾਂ ਕਿ ਇਸ ਫਿਲਮ ਨੂੰ ਵੀ ਮਿਲੇਗਾ ਬਹੁਤ ਸਾਰਾ ਪਿਆਰ।